NNR news ਤੇ ਤੁਹਾਡਾ ਸਵਾਗਤ ਹੈ। ਨਕੋਦਰ ਨਗਰ ਕੌਂਸਲ ਅਕਸਰ ਵਿਵਾਦਾਂ ਦੇ ਵਿੱਚ ਰਹੀ ਹੈ। ਕਦੇ ਦਫ਼ਤਰਾਂ ਦਾ ਇੱਥੋਂ ਦਾ ਰਿਕਾਰਡ ਸੜ ਜਾਂਦਾ, ਮੱਚ ਜਾਂਦਾ ਹੈ ਤੇ ਕਦੇ ਫਿਰ ਕੁਝ ਕਾਗਜ਼ਾਂ ਦੇ ਨਾਲ ਛੇੜਛਾੜ ਹੁੰਦੀ ਹੈ। ਤਾਂ ਅੱਜ ਫਿਰ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਔਰ ਜਿਨ੍ਹਾਂ ਨੇ ਮੰਗ ਪੱਤਰ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਨੇ। ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਅਕਸਰ ਇਹ ਇਨਸਾਨ ਤੁਸੀਂ ਦੇਖਿਆ ਹੋਊਗਾ, ਰਵੀ ਜੀ, ਰਵੀ ਮਹਿਰਾ, ਤੁਸੀਂ ਦੇਖਿਆ ਹੋਊਗਾ ਕਿ ਬਹੁਤ ਇਹਨਾਂ ਨੇ ਅਹਿਮ ਮੁੱਦੇ ਚੁੱਕੇ ਆ ਔਰ ਅੱਜ ਫਿਰ ਮੇਰੇ ਨਾਲ ਹੈ। ਗੱਲਬਾਤ ਸ਼ੁਰੂ ਇਹਨਾਂ ਤੋਂ ਹੀ ਆਪਾਂ ਕਰਦੇ ਹਾਂ। ਸਰ, ਅੱਜ ਕੀ ਵੱਡਾ ਖੁਲਾਸਾ ਲੈ ਕੇ ਆਏ ਹੋ?
ਵੱਡਾ ਖੁਲਾਸਾ ਇਹ ਆ ਵੀ ਬੀਤੇ ਦਿਨੀਂ ਬੜੀ ਜੱਦੋਜਹਿਦ ਕਰਕੇ ਦੋ ਪ੍ਰਧਾਨਾਂ ਸਿਰ, ਮੌਜੂਦਾ ਤੇ ਐਕਸ ਸਿਰ ਪਰਚਾ ਕਰਾਉਣ ਦੇ ਵਿੱਚ ਨਗਰ ਕੌਂਸਲ ਤੇ ਅਸੀਂ ਸਹਿਯੋਗੀ ਕਾਮਯਾਬ ਹੋਏ ਸੀਗੇ। ਸਾਡੀ ਲੜਾਈ ਜਿਹੜੀ ਲੰਬੀ ਆ, ਇੱਥੇ ਦੇ ਜਿਹੜੀ ਲੁੱਟ ਖਸੁੱਟ ਆ, ਨਗਰ ਕੌਂਸਲ ਦਾ ਇਹਨਾਂ ਨੇ ਦੁਰਉਪਯੋਗ ਕੀਤਾ ਆ, ਆਪਣੀਆਂ ਪਾਵਰਾਂ ਨੂੰ ਮਿਸਯੂਜ਼ ਕੀਤਾ ਆ, ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਬੇਦਾਗ ਬੰਦੇ ਅੱਗੇ ਲਿਆਉਣ ਲਈ ਤੇ ਭ੍ਰਿਸ਼ਟਾਚਾਰ ਮੁਕਤ ਨਗਰ ਕੌਂਸਲ ਨੂੰ ਬਣਾਉਣ ਦੇ ਲਈ ਇੱਕ ਮੰਗ ਪੱਤਰ ਮਾਣਯੋਗ ਕਾਰਜਸਾਧਕ ਅਫਸਰ ਜੀ ਨੂੰ ਦਿੱਤਾ ਆ, ਜਿਹਦੇ ਵਿੱਚ ਅਸੀਂ ਖੁਲਾਸਾ ਕੀਤਾ ਆ ਕਿ ਬਹੁਤ ਸਾਰੀਆਂ ਸਰਕਾਰੀ ਜ਼ਮੀਨਾਂ ਤੋਂ ਪ੍ਰਾਈਵੇਟ ਵਿਅਕਤੀ ਜਿਹੜੇ ਆ ਉਹ ਕਿਰਾਏ ਵਸੂਲ ਰਹੇ ਆ, ਜਾਂ ਉਹਨਾਂ ਨੇ ਕਬਜ਼ੇ ਕੀਤੇ ਹੋਏ ਆ, ਜਾਂ ਉਹਨਾਂ ਨੇ ਮਾਲਕੀ ਬਦਲੀ ਆ, ਜਿਹਦਾ ਸਬੂਤ ਪਿੱਛੇ ਜਿਹੇ ਰਿਕਾਰਡ ਨਾਲ ਛੇੜਛਾੜ ਦੇ ਨਾਲ ਸਾਬਤ ਹੋ ਗਿਆ ਸੀਗਾ। ਉਸ ਲੜੀ ਦੇ ਵਿੱਚ ਹੀ ਖਸਰਾ ਨੰਬਰ 513 ਤੇ ਸੱਤ ਦੁਕਾਨਾਂ, ਖਸਰਾ ਨੰਬਰ 512 ਤੇ ਪੰਜ ਦੁਕਾਨਾਂ ਤੇ ਨੂਰਮਹਿਲ ਰੋਡ ਤੇ ਇੱਕ ਧਾਰਮਿਕ ਸਥਾਨ ਤੇ ਪੰਜ ਦੁਕਾਨਾਂ, ਪਲੱਸ ਵੱਡੇ ਚੌਂਕ ਦੇ ਵਿੱਚ ਬੀਤੇ ਦਿਨੀਂ ਚਾਰ ਦੁਕਾਨਾਂ ਸੀ ਜਿਹੜੀਆਂ ਤਿੰਨ ਦੁਕਾਨਾਂ, ਲਗਭਗ ਅੰਦਾਜ਼ਾ ਜਿਹੜਾ ਆ ਉਹ 30 ਦੁਕਾਨਾਂ ਹੋਣਗੀਆਂ, ਜਿਹੜਾ ਕਿ ਸਰਕਾਰੀ ਅਦਾਰੇ ਦੀ ਜ਼ਮੀਨ ਹੋਣ ਤੇ ਪੰਜਾਬ ਗੌਰਮੈਂਟ ਨਗਰ ਕੌਂਸਲ ਦੀ ਮਾਲਕੀ ਹੋਣ ਦੇ ਬਾਵਜੂਦ ਕਿਰਾਇਆ ਪ੍ਰਾਈਵੇਟ ਬੰਦੇ ਲੈ ਰਹੇ ਆ। ਇੱਥੋਂ ਤੱਕ ਕਿ ਇੱਕ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਗਊਸ਼ਾਲਾ ਪੁਰਾਣੀ ਵੀ ਹੈਗੀ ਆ, ਜਿਹਦਾ ਰਕਬਾ 4 ਕਨਾਲ ਆ, ਜਿੱਥੇ ਬਹੁਤ ਵੱਡੀ ਇੱਕ ਮਾਰਕੀਟ ਬਣ ਸਕਦੀ ਆ। ਇਹਨਾਂ ਨੇ ਕਦੇ ਵੀ, ਐਕਸ ਪ੍ਰਧਾਨ, ਮੌਜੂਦਾ ਪ੍ਰਧਾਨ, ਇਹਨਾਂ ਨੇ ਆਪਣਾ ਇਮਾਨਦਾਰੀ ਦੇ ਨਾਲ ਇਹਨਾਂ ਪ੍ਰਾਈਵੇਟ ਅਦਾਰਿਆਂ ਤੇ ਜਾਂ ਪ੍ਰਾਈਵੇਟ ਬੰਦਿਆਂ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਜਿਹੜਾ ਸਾਫ਼-ਸਾਫ਼ ਇਹ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਂਦਾ ਆ ਵੀ ਇਹਨਾਂ ਦੀ ਮਿਲੀ ਭੁਗਤ ਨਾਲ ਇਹ ਇੱਕ ਰੈਕਟ ਚੱਲ ਰਿਹਾ, ਜਿਹਦਾ ਪਰਦਾਫਾਸ਼ ਕਰਨਾ ਬਹੁਤ ਜ਼ਰੂਰੀ ਆ। ਬਹੁਜਨ ਸਮਾਜ ਪਾਰਟੀ ਇਹਨਾਂ ਨੂੰ ਨੰਗੇ ਵੀ ਕਰੂਗੀ ਔਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਭ੍ਰਿਸ਼ਟਾਚਾਰ ਦਾ ਮੁੱਦਾ ਸਭ ਤੋਂ ਵੱਡੀ ਅਦਾਲਤ, ਲੋਕ ਅਦਾਲਤ, ਜਿਹੜੀ ਜਨਤਾ ਦੀ ਅਦਾਲਤ ਆ, ਉਹਦੇ ਵਿੱਚ ਅਸੀਂ ਲੈ ਕੇ ਜਾਵਾਂਗੇ।
ਈਓ ਸਾਹਿਬ ਨੂੰ ਮੰਗ ਪੱਤਰ ਦਿੱਤਾ, ਆਸ਼ਵਾਸਨ ਕੀ ਦਵਾਇਆ ਗਿਆ ਔਰ ਟਾਈਮ ਕਿੰਨਾ ਕੁ ਕਿਹਾ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹ ਮਸਲੇ ਹੱਲ ਹੋ ਜਾਣਗੇ?
ਦੇਖੋ ਜੀ, ਇਹ ਮਸਲੇ ਤਾਂ ਬਹੁਤ ਜ਼ਿਆਦਾ ਹੈਗੇ ਆ। ਜ਼ਮੀਨਾਂ ਜੇ ਆਪਾਂ ਇੱਕ ਇੱਕ ਵੀ ਮੈਟਰ ਲਈਏ ਤੇ ਲੰਬਾ ਸਮਾਂ ਲੱਗਦਾ ਆ, ਪਰ ਬਰੀਫਲੀ ਜਿਹੜਾ ਅਸੀਂ ਉਹਨਾਂ ਨੂੰ ਖਸਰਾ ਨੰਬਰ ਵਗੈਰਾ ਵੇਰਵਾ ਪਾ ਕੇ ਦਿੱਤਾ ਆ, ਉਹਦੇ ਹਿਸਾਬ ਨਾਲ ਉਹਨਾਂ ਨੇ ਸਾਡੇ ਕੋਲ 2 ਤੋਂ 3 ਮਹੀਨੇ ਦਾ ਸਮਾਂ ਲਿਆ ਭਈ ਅਸੀਂ ਕਾਰਵਾਈ ਕਰਾਂਗੇ, ਦੋਸ਼ੀ ਬਖਸ਼ੇ ਨਹੀਂ ਜਾਣਗੇ। 2 ਤੋਂ 3 ਮਹੀਨੇ ਜਿਹੜੇ ਆ ਕਾਰਵਾਈ ਲਈ ਲੱਗ ਸਕਦੇ ਆ।
ਤਸਵੀਰ ਤੁਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਹੋਰ ਬਸਪਾ ਦੇ ਆਗੂ ਮੇਰੇ ਨਾਲ ਨੇ। ਸਰ, ਰਿਵੀਜ਼ਨ ਗੱਲ ਕੀਤੀ, ਕਹਿੰਦੇ ਕਿਹੜੇ ਬੇਦਾਗ ਲੀਡਰ ਹੋਣਗੇ ਉਹ ਅੱਗੇ ਇਲੈਕਸ਼ਨ ਲੜਨਗੇ। ਕੀ ਲੱਗਦਾ ਕਿ ਸਾਰੇ ਦੇ ਤਾਂ ਪਰਚੇ ਦਰਜ ਹੋਏ ਆ, ਇਦਾਂ ਦੇ ਵੀ ਕੋਈ ਲੀਡਰ ਹੋਣਗੇ?
ਦੇਖੋ, ਇਹਦੀ ਤਾਜ਼ਾ ਮਿਸਾਲ ਤੁਹਾਨੂੰ ਦੇ ਦਿੰਦੇ ਆ। ਇੱਥੇ ਲਾਗੇ ਰੋਇਲ ਟਾਵਰ ਦੇ ਸਾਹਮਣੇ 14 ਨੰਬਰ ਦੁਕਾਨ ਸੀ। 14 ਨੰਬਰ ਦੁਕਾਨ ਨੂੰ ਇੱਕ ਬੰਦਾ ਬਾਹਰ ਬੈਠਾ, ਉਹਦੇ ਨਾਲ ਚਾੜ੍ਹ ਕੇ ਉਹ ਦੁਕਾਨ ਦੀ ਚੁੱਪ ਕੀਤੇ ਬੋਲੀ ਕਰਾ ਕੇ 4000 ਰੁਪਏ ਕਿਰਾਏ ਤੇ ਚਾੜ੍ਹ ਦਿੱਤੀ ਗਈ। ਉਹਦਾ ਵੀ ਬਸਪਾ ਦੇ ਸਾਡੇ ਆਗੂ ਰਾਜਕੁਮਾਰ ਜੀ ਨੇ ਕੋਰਟ 'ਚ ਕੇਸ ਲਾਇਆ ਤੇ ਉਹ ਮੁੜ ਕੇ ਉੱਥੋਂ ਛੁਡਾਈ ਗਈ। ਮਤਲਬ ਕਿ ਇੱਦਾਂ ਹੀ ਨਿੱਕੇ ਨਿੱਕੇ ਮਸਲੇ ਸਾਰੀਆਂ ਦੁਕਾਨਾਂ ਦੇ ਹੀ ਆ। ਕਬਜ਼ੇ ਕਿਸੇ ਦੇ ਆ, ਕਿਰਾਇਆ ਕੋਈ ਲੈ ਰਿਹਾ ਵਾ, ਅਲਾਟ ਕਿਸੇ ਹੋਰ ਨੂੰ ਦੁਕਾਨ ਹੁੰਦੀ ਆ, ਕਿਰਾਇਆ ਕੋਈ ਹੋਰ ਲੈ ਰਿਹਾ ਵਾ, ਕਬਜ਼ਾ ਕਿਸੇ ਹੋਰ ਦਾ। ਇਹ ਸਾਰੀ ਕਰਪਸ਼ਨ ਨਗਰ ਕੌਂਸਲ ਨਕੋਦਰ ਦੇ ਵਿੱਚ ਇਹਨਾਂ ਦੋ ਤਿੰਨ ਪ੍ਰਧਾਨਾਂ ਦੀ ਹਾਜ਼ਰੀ ਵਿੱਚ ਹੀ ਹੋਇਆ, ਸਭ ਕੁਝ ਹੋਇਆ। ਤੇ ਈਓ ਸਾਹਿਬ ਨੂੰ ਅਸੀਂ ਐਪਰੀਸ਼ੀਏਟ ਕਰਦੇ ਆ, ਜਦੋਂ ਦੇ ਆਏ ਆ ਪੂਰੀ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਔਰ ਅਸੀਂ ਵੀ ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਸਾਥ ਦੇ ਰਹੇ ਆ। ਜਿੱਥੇ ਲੋੜ ਪੈਂਦੀ ਸਾਨੂੰ ਉਹਨਾਂ ਦੀ, ਉਹਨਾਂ ਨੂੰ ਸਾਡੀ। ਅਸੀਂ ਇੱਕ ਦੂਜੇ ਨਾਲ ਸੰਪਰਕ ਕਰਕੇ ਇਸ ਨਗਰ ਕੌਂਸਲ ਨੂੰ ਪਾਵਰਫੁਲ ਬਣਾਉਣਾ ਚਾਹੁੰਦੇ ਆ। ਔਰ ਸ਼ਹਿਰ ਦੇ ਜਿੰਨੇ ਲੋਕ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਬੰਦੇ ਵੀ ਜਿੱਤ ਕੇ ਆਉਂਦੇ ਆ, ਕੋਸ਼ਿਸ਼ ਕਰੋ ਕਿ ਉਹ ਇਮਾਨਦਾਰ ਹੋਣ, ਤੁਹਾਡੇ ਆਪਣੇ ਸਮਾਜ ਪ੍ਰਤੀ ਵਫਾਦਾਰ ਹੋਣ ਔਰ ਕਰਪਸ਼ਨ ਨਾ ਕਰਦੇ ਹੋਣ, ਤਾਂ ਕਿ ਜੋ ਤੁਹਾਡੇ ਘਰਾਂ ਦੇ ਵਿੱਚ ਵੀ ਉਹਨਾਂ ਲੋਕਾਂ ਨੇ ਜਾਣਾ ਜਿਨ੍ਹਾਂ ਨੇ ਜਿੱਤ ਕੇ ਜਾਣਾ। ਇਸ ਕਰਕੇ ਉਹਨਾਂ ਬੰਦਿਆਂ ਨੂੰ ਵਧੀਆ ਨੂੰ ਜਿਤਾਓ ਔਰ ਜਿਹੜੇ ਮਾੜੇ ਬੰਦੇ ਆ, ਜਿਹੜੀ ਲਿਬੜੀ ਹੋਈ ਮੱਝਾਂ, ਉਹਨਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਕੇ ਉਹਨਾਂ ਨੂੰ ਖੂੰਜੇ ਲਾਓ।
ਤਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਐਕਸ਼ਨ ਹੋ ਸਕਦਾ ਹੈ ਜਿਹਦਾ ਤੁਸੀਂ ਮੰਗ ਪੱਤਰ ਦਿੱਤਾ?
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਜਿੰਨੇ ਬੰਦੇ ਕਰਪਟ ਆ ਉਹਨਾਂ ਦੇ ਪਰਚੇ ਦਰਜ ਹੋਣ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਤਾਂ ਕਿ ਜਿਹੜੇ ਦੁਬਾਰਾ ਜਿੱਤ ਕੇ ਆਉਣਗੇ ਲੋਕ, ਉਹ ਇਸ ਗੱਲ ਨੂੰ ਬਿਲਕੁਲ ਭਲੀ ਭਾਂਤੀ ਜਾਣਨਗੇ ਵੀ ਜੇ ਮੈਂ ਕੋਈ ਗਲਤੀ ਕਰਦਾ ਜਾਂ ਮੈਂ ਕਰਪਸ਼ਨ ਕਰਦਾ ਜਾਂ ਮੈਂ ਸਰਕਾਰੀ ਰਿਕਾਰਡ ਨਾਲ ਛੇੜਛਾੜ ਕਰਦਾ, ਤੇ ਮੇਰੀਆਂ ਵੀ ਸਲਾਖਾਂ ਦੇ ਪਿੱਛੇ ਜਾਣ ਨੂੰ ਮੈਨੂੰ ਟਾਈਮ ਨਹੀਂ ਲੱਗਣਾ।
ਤੁਸੀਂ ਕਿਹਾ ਕਿ ਇਮਾਨਦਾਰ ਲੀਡਰ ਹੋਣ। ਤੁਸੀਂ ਇੱਕ ਬਲਾਕ ਸੰਮਤੀ ਦੀ ਚੋਣ ਵੀ ਜਿੱਤੀ ਸੀ, ਪਰ ਉਸ ਤੋਂ ਬਾਅਦ ਜਿੱਤ ਦਾ ਸਰਟੀਫਿਕੇਟ ਨਹੀਂ ਮਿਲਿਆ। ਜੇਕਰ ਇਮਾਨਦਾਰ ਲੀਡਰ ਜਿੱਤ ਵੀ ਜਾਂਦੇ ਆ ਤਾਂ ਉਹਨਾਂ ਨਾਲ ਵੀ ਇਦਾਂ ਹੁੰਦੀ ਹੈ, ਤੇ ਫਿਰ ਇਸ ਸਮੱਸਿਆ ਦਾ ਸੰਵਿਧਾਨ ਵਿੱਚ ਆਓ ਤਾਂ ਫਿਰ ਹੱਲ ਕੀ ਹੈ ਜੀ?
ਦੇਖੋ, ਜਿਹੜੀ ਉਹ ਬਲਾਕ ਦੀ ਸੀਟ ਸੀ ਨਾ, ਸਾਨੂੰ 4 ਵਜੇ ਜਿੱਤ ਗਏ ਆ। ਕਹਿੰਦੇ ਤੁਸੀਂ ਜਾਓ ਆਪਣਾ 6:30 ਵਜੇ ਆ ਕੇ ਸਰਟੀਫਿਕੇਟ ਲੈ ਲਓ। ਜਦੋਂ 6:30 ਵਜੇ ਸਾਡੀ ਉਹ ਪੁਸ਼ਪਾ ਰਾਣੀ ਜਿੱਤੀ ਹੋਈ ਸਰਟੀਫਿਕੇਟ ਲੈਣ ਗਈ, ਉਹਨੂੰ ਕਹਿੰਦੇ ਤੁਸੀਂ ਤਾਂ ਜਿੱਤੇ ਹੋਏ ਸਰਟੀਫਿਕੇਟ ਤਾਂ ਲੈ ਗਏ, ਤੁਸੀਂ ਤਾਂ ਹਾਰੇ ਹੋਏ ਆ। ਉਸ ਤੋਂ ਬਾਅਦ ਅਸੀਂ ਪ੍ਰੋਟੈਸਟ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ, ਲੋਕਾਂ ਨੂੰ ਵੀ ਪਤਾ। 2 ਦਿਨ ਲਗਾਤਾਰ, 4 ਦਿਨ ਪ੍ਰੋਟੈਸਟ ਕੀਤਾ ਅਸੀਂ। 4 ਦਿਨਾਂ ਪ੍ਰੋਟੈਸਟ ਕਰਨ ਤੋਂ ਬਾਅਦ ਜਿਹੜਾ ਆਪਣਾ ਐਸਡੀਐਮ ਇੱਥੇ ਨਾ, ਮੈਂ ਕਹਿੰਦਾ ਵੀ ਉਸ ਤੋਂ ਮਾੜਾ ਬੰਦਾ ਕੋਈ ਹੈ ਨਹੀਂ। ਬਹੁਤ ਬੇਈਮਾਨ ਔਰ ਜ਼ਬਾਨ ਦਾ ਕੱਚਾ ਬੰਦਾ। ਸਾਨੂੰ ਅੰਦਰ ਕਹਿ ਰਿਹਾ ਸੀਗਾ ਵੀ ਐਸਡੀਐਮ ਸਾਹਿਬ ਸਾਨੂੰ ਕਹਿ ਰਿਹਾ ਅੰਦਰ, ਕੱਲ੍ਹ ਨੂੰ 12 ਵਜੇ ਆ ਕੇ ਆਪਣਾ ਸਰਟੀਫਿਕੇਟ ਲੈ ਲਿਓ। ਜਦੋਂ ਅਸੀਂ ਰਾਤ ਧਰਨਾ ਲਾਇਆ ਤੇ ਰਾਤ 12 ਵਜੇ ਗਏ, ਸਵੇਰੇ ਫੇਰ ਸਾਨੂੰ ਕਹਿ ਰਿਹਾ ਬਈ ਇਹ ਜਿਹੜੀ ਅਥਾਰਟੀ, ਜੇ ਮੇਰੇ ਤੋਂ ਗਲਤੀ ਹੋ ਗਈ ਆ ਕੋਈ, ਇਹਨੂੰ ਮੈਂ ਠੀਕ ਨਹੀਂ ਕਰ ਸਕਦਾ, ਇਹ ਮੇਰੀ ਹਾਈ ਅਥਾਰਟੀ ਠੀਕ ਕਰੂਗੀ, ਤੁਸੀਂ ਡੀਸੀ ਸਾਹਿਬ ਕੋਲ ਜਾਓ। ਅਸੀਂ ਡੀਸੀ ਸਾਹਿਬ ਕੋਲ ਗਏ, ਉਹ ਸਾਨੂੰ ਕਹਿੰਦੇ ਮੈਂ ਥੱਲੇ ਆ ਨਾ ਬੀਡੀਓ ਸਾਹਿਬ ਕੋਲ ਦੁਬਾਰਾ ਇਲੈਕਸ਼ਨ ਕਾਊਂਟਿੰਗ ਕਰਾ ਦਿੰਦਾ। ਲੋ, ਅੱਜ ਮਹੀਨਾ ਹੋ ਗਿਆ, ਕੋਈ ਗੱਲ ਨਹੀਂ ਗੌਲਦਾ। ਅਸੀਂ ਉੱਪਰ ਜਾਂਦੇ ਆ, ਥੱਲੇ ਭੇਜ ਦਿੰਦੇ ਆ, ਥੱਲੇ ਵਾਲਾ ਆਪਦਾ ਗੁੰਗਾ ਬਣ ਕੇ ਬੈਠਾ, ਖੁਦ ਸਿੱਧੀ ਸਿੱਧੀ ਸਰਕਾਰ ਦੀ ਪਾਰਟੀ ਬਣ ਕੇ ਐਸਡੀਐਮ ਲਾਲ ਵਿਸ਼ਵਾਸ ਬੈਠਾ।
ਉਹੀ ਗੱਲ ਜ਼ਿਕਰ ਮੈਂ ਕੀਤਾ ਕਿ ਸਰ ਦੇਖੋ, ਤੁਸੀਂ ਕਿਹਾ ਕਿ ਇਮਾਨਦਾਰ ਹੋ, ਇਮਾਨਦਾਰੀ ਦੇ ਨਾਲ ਇੱਕ ਸੀਟ ਤੁਸੀਂ ਜਿੱਤ ਲਈ। ਹੁਣ ਹੋਰ ਲੀਡਰ ਵੀ ਜੇਕਰ ਇਮਾਨਦਾਰ ਆਉਂਦੇ ਆ, ਸੀਟ ਉਹ ਹੋਰ ਇਲੈਕਸ਼ਨ ਜਿੱਤ ਜਾਂਦੇ ਆ, ਉਹਨਾਂ ਦੇ ਨਾਲ ਵੇਚਦਾ ਹੁੰਦਾ, ਤੇ ਫਿਰ ਸਾਰੀ ਸਮੱਸਿਆ ਦਾ ਹੱਲ ਕੀ ਹੈਗੇ ਹੋਊਗਾ ਜੀ?
ਅਸਲ ਵਿੱਚ ਇਹ ਜਿਹੜਾ ਸਾਡੀ ਐਮਐਲਏ ਸਾਹਿਬ ਹੈ ਨਾ ਇੱਥੇ, ਉਹਨੂੰ ਬੁਖਲਾਈ ਪਈ ਸੀ। ਉਹਨੂੰ ਪਤਾ ਸੀ ਵੀ ਜੇ ਮੈਂ ਜ਼ਿਲ੍ਹਾ ਪ੍ਰੀਸ਼ਦ ਤੋਂ ਮੈਂ ਹਾਰ ਗਈ ਆ, ਜ਼ਿਆਦਾ ਵੋਟਾਂ ਨਾਲ ਹਾਰੀ ਆ, ਹੁਣ ਜੇ ਮੈਂ ਆਪਣੇ ਪਿੰਡ ਦੀ ਬਲਾਕ ਸੰਮਤੀ ਵੀ ਹਾਰ ਗਈ ਤਾਂ ਮੇਰੀ ਤਾਂ ਬੇਇੱਜ਼ਤੀ ਹੋ ਜਾਣੀ ਆ। ਉਹਦੇ ਲਈ ਉਹਨੇ ਹੱਥਾਂ ਪੈਰਾਂ ਦੀਆਂ ਮਾਰੀਆਂ। ਉਹਨੇ ਐਸਡੀਐਮ ਨੂੰ ਕਿਹਾ ਵੀ ਜਿੱਦਾਂ ਮਰਜ਼ੀ ਕਰਕੇ। ਇਦਾਂ ਹੀ ਇਹਨਾਂ ਨੇ ਰਹੀਮਪੁਰ ਵਾਲੀ ਸੀਟ ਵੀ ਕਾਂਗਰਸ ਦੀ ਤੇ ਖੋਹਣ ਦੀ ਕੋਸ਼ਿਸ਼ ਕੀਤੀ। ਉਹ 12 ਵੋਟਾਂ ਜਿੱਤੇ ਸੀ, ਪੰਜ ਵੋਟਾਂ ਰੱਦ ਕਰਕੇ ਫਿਰ ਵੀ ਸੱਤ ਵੋਟਾਂ ਤੇ ਜੇਤੂ ਕਰਾਰ ਦੇਣਾ ਪਿਆ। ਮੌਜੂਦਾ ਜਿਹੜਾ ਪ੍ਰੈਜ਼ੀਡੈਂਟ ਅਫਸਰ ਸੀ, ਉਹ ਕਹਿੰਦਾ ਯਾਰ ਮੈਂ ਕੀ ਕਰਾਂ, ਸੱਤ ਵੋਟਾਂ ਜਿੱਤਦਾ ਅਗਲਾ ਜੇਤੂ ਕਰਾਰ। ਸਾਡੀਆਂ 25 ਵੋਟਾਂ ਜੇਤੂ ਸੀਗੀਆਂ। ਇਹਨਾਂ ਨੇ ਸਾਡੀਆਂ ਜਿਹੜਾ 191 ਵੋਟਾਂ ਸੀ, ਉਹ ਝਾੜੂ ਨੇ ਆਪਣੇ ਖਾਤੇ 'ਚ ਪਾਈਆਂ। ਜਿਹੜੀਆਂ ਝਾੜੂ ਦੀ 112 ਵੋਟਾਂ ਸੀ, ਉਹ ਸਾਡੇ ਖਾਤੇ 'ਚ ਪਾ ਕੇ ਸਾਨੂੰ ਜਾਣ ਕੇ ਹਰਾਇਆ ਗਿਆ। ਪਰ ਜੇ ਅਸੀਂ ਨਹੀਂ ਇਹ ਸੁਣਵਾਈ ਕਰਦੇ, ਅਸੀਂ ਕੋਰਟ ਜਾਵਾਂਗੇ। ਅਸੀਂ ਆਪਣੀ ਜਿੱਤੀ ਹੋਈ ਸੀਟ ਛੱਡਣ ਵਾਲੇ ਨਹੀਂ।
ਤਾਂ ਬਸਪਾ ਦੇ ਆਗੂ ਮੇਰੇ ਨਾਲ ਸੀ। ਬਹੁਜਨ ਸਮਾਜ ਪਾਰਟੀ ਦਾ ਜੋ ਇੱਕ ਮੰਗ ਪੱਤਰ ਹੈ, ਅਜੇ ਵੀ ਮੇਰੇ ਹੱਥ ਦੇ ਵਿੱਚ ਹੈ ਤੇ ਨਾਲ ਅਸੀਂ ਮੈਂਸ਼ਨ ਵੀ ਕਰ ਦਵਾਂਗੇ। ਪਰ ਮੰਗ ਪੱਤਰ ਕਿੰਨਾ ਕੁ ਦੇਰ ਦਿੱਤੇ ਜਾਣਗੇ? ਬਹੁਤ ਸਾਰੇ ਆਪਾਂ ਮੰਗ ਪੱਤਰ ਦੇਖ ਰਹੇ ਹਾਂ, ਦਿੱਤੇ ਜਾਂਦੇ ਆ, ਬਹੁਤ ਸਾਰਿਆਂ ਦੇ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਫਿਰ ਉੱਥੇ ਹੀ ਰੱਖੇ ਜਾਂਦੇ ਆ, ਸ਼ਾਇਦ ਬਾਅਦ 'ਚ ਸਾੜ ਜਾਂ ਸੁੱਟ ਦਿੱਤੇ ਜਾਂਦੇ ਹੋਣਗੇ।
ਇੱਕ ਮੰਗ ਪੱਤਰ ਅਸੀਂ ਐਸਡੀਐਮ ਸਾਹਿਬ ਨੂੰ ਵੀ ਦਿੱਤਾ ਸੀ। ਤੇ ਸਾਡੇ ਬੰਦਿਆਂ ਨੇ ਨਾ ਰੋਡ ਜਿਹੜਾ ਜਲੰਧਰ ਤੋਂ ਜਿਹੜਾ, ਸੌਰੀ, ਨੂਰਮਹਿਲ ਤੋਂ ਮਹਿਤਪੁਰ ਰੋਡ ਜਾਂਦਾ ਨਾ, ਉੱਤੇ ਕੈਮੀਕਲ ਵਾਲੀ ਸਵਾਹ ਪਾ ਦਿੱਤੀ ਕਿਸੇ ਨੇ। ਕਿਸੇ ਨੇ ਕੀ, ਸਰਕਾਰ ਨੇ ਪਾਈ ਆ, ਵੀਰ ਪਿੰਡੋਂ ਆਈ ਆ, ਉਹ ਉੱਥੇ ਫੈਕਟਰੀ ਵਿੱਚੋਂ ਸਵਾਹ ਆਈ ਆ, ਵੀਰ ਪਿੰਡ ਫੈਕਟਰੀ ਲੱਗੀ ਆ ਸਵਾਹ। ਉਹ ਸਾਡੇ ਬੰਦਿਆਂ ਨੇ ਦੇਖਿਆ ਵੀ 2-4 ਮਹੀਨੇ ਹੋ ਗਏ, ਸਾਨੂੰ ਤਾਂ ਪਰੇਸ਼ਾਨੀ ਬੜੀ ਆਉਂਦੀ ਆ। ਉਹਨਾਂ ਨੇ ਅੱਧੇ ਘੰਟੇ ਲਈ ਰੋਡ ਜਾਮ ਕਰਤਾ, ਡੀਐਸਪੀ ਸਾਹਿਬ ਨੇ ਪਰਚਾ ਦਰਜ ਕਰਤਾ। ਅਸੀਂ ਕਿਹਾ ਚਲੋ ਕੋਈ ਨਹੀਂ, ਜੇ ਪਰਚਾ ਦਰਜ ਕਰਤਾ ਦੇਖ ਲਵਾਂਗੇ। ਅਸੀਂ ਦੂਸਰੇ ਦਿਨ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜੇ ਸਾਡੇ ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਬੰਦਿਆਂ ਨੇ ਇਹ ਕੈਮੀਕਲ ਵਾਲੀ ਸਵਾਹ ਪਾਈ ਆ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਅੱਜ ਤੱਕ ਸਾਡਾ ਮੰਗ ਪੱਤਰ ਉੱਥੇ ਹੀ ਪਿਆ। ਇਹ ਪਾਰਟੀ ਆ, ਜਿਹੜਾ ਐਸਡੀਐਮ ਆ ਨਕੋਦਰ, ਇਹ ਪੂਰੀ ਸਰਕਾਰ ਦੀ ਪਾਰਟੀ ਬਣਿਆ, ਇਹਨੂੰ ਸ਼ਹਿਰ ਦੇ ਨਾਲ ਕੋਈ ਮਤਲਬ ਨਹੀਂ। ਐਸਡੀਐਮ ਸ਼ਹਿਰ ਦਾ ਰਾਜਾ ਹੁੰਦਾ, ਉਹਨੂੰ ਹਰ ਬੰਦੇ ਦੀ ਗੱਲ ਸੁਣਨੀ ਚਾਹੀਦੀ ਆ, ਪਰ ਇਹ ਆਮ ਆਦਮੀ ਪਾਰਟੀ ਤੋਂ ਬਗੈਰ ਕਿਸੇ ਹੋਰ ਲੀਡਰ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ।
ਤਾਂ ਮੰਗ ਪੱਤਰ ਤੇ ਕਿੰਨੀ ਕੁ ਕਾਰਵਾਈ ਹੁੰਦੀ ਹੈ, ਆਉਣ ਵਾਲੇ ਤਕਰੀਬਨ 3 ਕੁ ਮਹੀਨੇ ਚ ਕਹਿੰਦੇ ਕਿ ਕੋਈ ਕੁਛ ਨਾ ਕੁਛ ਨਿਕਲ ਕੇ ਸਾਹਮਣੇ ਆਊਗਾ, ਤਾਂ ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਹੋਰ ਖਬਰਾਂ ਦੇਖਦੇ ਰਹੋ। ਬਹੁਤ ਜਲਦ ਇੱਕ ਨਵਾਂ ਖੁਲਾਸਾ ਕਰਾਂਗੇ, ਇੱਕ ਨਵੀਂ ਖਬਰ ਲੈ ਕੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.